ਚਲੇ ਇਹ ਵੀ ਕਬੂਲ ਕਰ ਲੋ ਸੂਰਜ ਨੂੰ ਗ੍ਰਹਿਣ ਲੱਗਦਾ ਹੈ ਸੂਰਜ ਨੂੰ ਗ੍ਰਹਿਣ ਲੱਗਦਾ ਹੈ ਵਿਸ਼ਅ ਮੇ ਤੁਹਾਡੇ ਸਾਹਮਣੇ ਛੇੜਨਾ ਨਹੀਂ ਸੀ ਪਤਾ ਨਹੀਂ ਇੱਥੇ ਬੈਠੇ ਹਨ ਗਣਗੂ ਗੁਰਨ ਸਿੰਘ ਸਾਹਿਬ ਨੇ ਖਿਆਲ ਦੇ ਇਹ ਸੂਰਜ ਵੀ ਬੇਦਾਗ ਨਹੀਂ ਹੈ ਨੂੰ ਗ੍ਰਹਿਣ ਲੱਗਦਾ ਲੱਗਦਾ ਨਿਰਲੇਪ ਹੈ ਪਰਮਾਤਮਾ ਨਿਰਲੇਪ ਹੈ ਜੀਵਾਤਮਾ ਕਪੂਲ ਕਲਪਨਾ ਹੈ ਤਾਂ ਫਿਰ ਮਾਹਵਾਮ ਮਾਰ ਗਿਆ ਉਹਨਾਂ ਉਹਨਾਂ ਮੰਦਰਾਂ ਨੂੰ ਉਹਨਾਂ ਨੇ ਜਨਮ ਦਿੱਤਾ ਜਿੱਥੇ ਸ਼ਰਾਬ ਆਮ ਚਲਦੀ ਸੀ ਮਾਸ ਆਮ ਚਲਦਾ ਸੀ ਦੇਵਦਾਸੀਆਂ ਦੀ ਬਰਮਾਰ ਹੋ ਗਈ ਦੁਰਾਚਾਰ ਆਮ ਚਲਦਾ ਸੀ ਕਹਿੰਦਾ ਜੋ ਕੁਛ ਮਨ ਮੰਦਰ ਮੰਗਦਾ ਹੈ ਕਰੋ ਮੰਦਰ ਦੇਚ ਕਰੋ ਤਾਕੇ ਆਖੋ ਐਲਾਨੀਆਂ ਪ੍ਰਗਟ ਕਰ ਸਕੋ ਜੀਵਨ ਦੇ ਮੰਦਰ ਵਿੱਚ ਇਹੀ ਕੁਛ ਹੈ ਇਹੀ ਕੁਛ ਹੋਰ ਕੁਛ ਵੀ ਨਹੀਂ ਜੋ ਜੀਵਨ ਦੇ ਮੰਦਰ ਦੇ ਚ ਹੈ ਅਸੀਂ ਬਾਹਰ ਮੰਦਰਾਂ ਦੇ ਚ ਪਰਗਟ ਕਰਕੇ ਦੱਸ ਰਹੇ ਹਾਂ ਇਹੀ ਕੁਛ ਹੈ ਇਹੀ ਕੁਛ ਖਜੂਰਾਹੇ ਦੇ ਮੰਦਰ ਕੋ ਨਾਰਿਕ ਦੇ ਮੰਦਰ ਕਾਮ ਦੇ ਮੰਦਰ ਅੜੇ ਵਿੱਚੋਂ ਕੋਈ ਗਏ ਹੋਣਸ਼ੈ ਖਜੂਰਾਹ ਇੱਕ ਛੋਟਾ ਜਿਹਾ ਕਸਬਾ ਹੈ ਮੱਧੇ ਭਾਰਤ ਦਾ ਜਾਂਸੀ ਤੋਂ ਕੋਈ 100 ਮੀਲ ਦੀ ਦੂਰੀ ਤੇ ਹੋਵੇ ਖਜੂਰਾਹ ਦੇ ਨੇੜੇ ਮਹੋਬਾਹ ਮੈਨੂੰ ਸਾਲ ਵਿੱਚ ਇੱਕ ਦਫਾ ਜਾਂ ਕਈ ਦਫਾ ਦੋ ਸਾਲਾਂ 'ਚ ਇੱਕ ਦਫਾ ਉੱਥੇ ਜਾਣਾ ਹੁੰਦਾ ਉੱਥੇ 50-60 ਘਰ ਸਿੰਘਾਂ ਦੇ ਰਹਿੰਦੇ ਨੇ ਗੁਰਮਤ ਸਮਾਗਮ ਕਰਦੇ ਨੇ 2-4 ਜਥਿਆਂ ਨੂੰ ਨਾਲ ਲੈ ਕੇ ਦਾਸ ਜਾਂਦੇ। ਤੋਂ ਮੈਂ ਤੁ ਖਜੂਰਾਹ 에어ਪੋਰਟ ਤੇ ਉਤਰ ਜਾਂਦਾ ਮੈਨੂੰ ਲੈ ਜਾਂਦੇ ਨੇ ਉਥੋਂ 20 ਮਿੰਟ। 3000 ਆਬਾਦੀ ਦਾ ਇਹ ਕਸਬਾ ਹੈ। ਖਜੂਰਾਹ ਬੜੀ ਸੁੰਦਰ 에어ਪੋਰਟ ਹੈ ਜਦ ਕੇ ਵੱਡੇ ਵੱਡੇ ਸ਼ਹਿਰਾਂ 'ਚ ਵੀ ਨਹੀਂ। फाइव स्टार होटल ने छोटे छोटे दर्जन ने चार प्लेन रोज बॉम्बे कलकत्ता दिल्ली तो भरे हो जाए अपडाउन कर दो डेली डेली सर्विस सौ सवा सौ बसा टूरिस्ट बसा रोज पहुंच है। ਸੈਕ੍ਰੇਟ ਟੈਕਸੀਆਂ ਰੋਜ਼ ਪਹੁੰਚਦੀਆਂ ਨੇ ਇਹ ਦੇਖਣ ਖਜੂਰਾਹ ਦੇ ਮੰਦਰ ਖਜੂਰਾਹ ਦੇ ਮੰਦਰ ਕੋਈ 3-400 ਏਕੜ ਵਿੱਚ 18 ਮੰਦਰ ਬਣੇ ਕਾਮ ਦੇ ਕਾਮ ਦੇ ਚਿੱਤਰ ਕਾਮ ਦੀਆਂ ਮੂਰਤੀਆਂ ਰਾਮ ਦੇ ਮੰਦਰ ਨਹੀਂ ਨੇ ਕਾਮ ਮੰਦਰ ਪਰ ਉਹਨਾਂ ਨੂੰ ਮੰਦਰ ਆਖਿਆ ਜਾਂਦਾ ਵામ ਮਾਰਗਿਆਂ ਕੋਲ ਤਰਕ ਸੀ ਅਗਰ ਜੀਵਨ ਮੰਦਰ ਹੈ ਹਰੀ ਮੰਦਰ ਹੈ ਇਸ ਮੰਦਰ ਦੇ ਚ ਕਾਮ ਤੋਂ ਬਿਨਾ ਹੋਰ ਕੁਝ ਵੀ ਨਹੀਂ ਕੁਝ ਵੀ ਦੋਸੀ ਬਾਹਰ ਕਾਮ ਦੇ ਮੰਦਰ ਬਣਾਏ ਬਣਾਏ ਦੇਵਦਾਸੀਆਂ ਦੀ ਪ੍ਰਥਾ ਇੱਥੋਂ ਚੱਲੀ। ਬਹਿਰੋ ਕਾਲ ਦਾ ਮੰਦਿਰ ਉਜੈਨ ਦਾ ਸਾਰਾ ਦਿਨ ਪ੍ਰਸ਼ਾਦ ਪਤਾ ਕਿਸ ਦਾ ਮਿਲਦਾ ਹੈ ਸ਼ਰਾਬ ਦਾ। ਸਾਰਾ ਦਿਨ ਚੜਦੀ ਕੀ ਹੈ ਫੇ ਸ਼ਰਾਬ। ਜਿਵੇਂ ਦਰਬਾਰ ਸਾਹਿਬ ਸੀਜਗੰਜ ਸਾਰਾ ਦਿਨ ਕੜਾ ਪ੍ਰਸ਼ਾਦ ਚੜਦਾ ਹੈ ਫੇ ਸ਼ਰਾਬ ਜੁੜਦੀ। ਸ਼ਰਾਬ ਦੀ ਬੋਤਲ ਲੈ ਕੇ ਜਾਣਾ ਪੈਂਦਾ। ਮੈਂ ਕੋਈ ਹਜ਼ਾਰਾਂ ਸਾਲ ਪੁਰਾਣੀ ਗੱਲ ਨਹੀਂ ਕਰ ਰਿਹਾ ਅੱਜ ਦੀ ਗੱਲ ਹੈ। ਉਹਨੂੰ ਵੀ ਹੈ। ਕਾਲੀ ਦਾ ਮੰਦਿਰ ਕਲਕੱਤੇ ਦਾ। ਕੁਮਖਿਆ ਦੇਵੀ ਦਾ ਮੰਦਿਰ ਗੁਹਾਟੀ ਦਾ। ਮਾਸ ਦਾ ਪ੍ਰਸ਼ਾਦ ਮੰਦਿਰ। ਮਾਸ। ਸਵੇਰੇ ਸੰਡੇ ਬਕਰੇ ਕਟੇ ਜਾਂਦੇ ਨੇ ਖੂਨ ਦਾ ਤਿਲਕ ਲੱਗਦਾ ਹੈ। ਦਰਵਾਜ਼ੇ ਨੂੰ ਮੰਦਿਰ ਦਾ ਦਰਵਾਜ਼ਾ ਖੁੱਲਦਾ ਹੈ। ਮੂਰਤੀਆਂ ਨੂੰ ਤਿਲਕ ਲੱਗਦਾ ਹੈ। ਆਏ ਹੋਏ ਸ਼ਰਧਾਲੂਆਂ ਨੂੰ ਵੀ ਖੂਨ ਦਾ ਹੀ ਤਿਲਕ ਲਾਂਦੇ। ਇਹ ਅਜੇ ਕੁਝ ਥੋੜੇ ਜਿਹਾਂ ਅਸਥਾਨ ਮੌਜੂਦ ਹੈ ਕਿਸੇ ਵਕਤ ਮਹਾਤਮਾ ਗਾਂਧੀ ਨੇ ਕਹਿ ਦਿੱਤਾ ਸੀ ਖਜੂਰਾਹ ਦੇ ਮੰਦਰ ਇਹਨਾਂ ਨੂੰ ਮਿੱਟੀ ਨਾਲ ਦਬ ਦੇ ਇਹ ਸਾਡੀ ਅਸ਼ਲੀਲਤਾ ਨੂੰ ਪ੍ਰਗਟ ਕਰਦੇ ਸਾਡੀ ਅਸੱਭੇਤਾ ਨੂੰ ਪ੍ਰਗਟ ਕਰਦੇ ਨੇ ਸੜੀ ਹੋਂਦ ਠੀਕ ਨਹੀਂ ਪਿਆ ਪ੍ਰਗਟ ਕਰਦੇ ਦਬਬ ਦੇ ਇਸ ਵਾਸਤੇ ਕਿਆ ਸੀ ਉੱਥੇ ਜਿੰਨਾ ਟੂਰਿਸਟ ਜਾਂਦਾ ਹੈ 80% ਦੀ ਫੋਰਨਰ ਹੈ ਯੂਰਪ ਦੇ ਲੋਕ ਨੇ ਅਮਰੀਕਾ ਕੈਨੇਡਾ ਕੁਝ ਏਸ਼ੀਆ ਦੇ ਮਲਕਾਂ ਫੋਰਨਰ ਪਹੁੰਚਦੇ ਨੇ ਬੜੀ ਤਾਉਦਾਦ ਦੇਛਾਲ ਉਸ ਤਰ੍ਹਾਂ ਦਾ ਮੰਦਿਰ ਕੋਨਾਰਕ ਦੇਚ ਹੈ ਉੜੀਸਾ ਕਾਮਦਾ ਉਸ ਸਮੁੰਦਰ ਕੁਛ ਮੰਦਰ ਤਮਲਨਾਡ ਦੇ ਵਿੱਚ ਇਹ ਮਹਾਤਮਾ ਗਾਂਧੀ ਨੇ ਕਿਹਾ ਸੀ ਦਬਦ ਸਾਡੀ ਅਸੱਭਿਤਾ ਪ੍ਰਗਟ ਕਰਦੇ ਨੇ ਸਾਡੀ ਅਸ਼ਲੀਨਤਾ ਪ੍ਰਗਟ ਕਰਦੇ ਨੇ ਪਰ ਤਾਰਕਿਕ ਲੋਕਾਂ ਨੂੰ ਇਹ ਕੋਈ ਜਵਾਬ ਨਹੀਂ ਉਹਨਾਂ ਨੇ ਕਿਹਾ ਜੇ ਜੀਵਨ ਨੂੰ ਤੁਸੀਂ ਮੰਦਰ ਕਹਿੰਦੇ ਹੋ ਤੇ ਸਮੁੰਦਰ ਵਿੱਚ ਇਸ ਤੋਂ ਬਿਨਾ ਹੋਰ ਕੀ ਹੈ ਜ਼ਬਾਨ ਰਸ ਮੰਗਦੀ ਏ ਅੱਖਾਂ ਰਸ ਮੰਗਦੀਆਂ ਨੇ ਕੰਨ ਰਸ ਮੰਗਦੇ ਨੇ ਨਾਸਕਾ ਰਸ ਮੰਗਦੀ ਏ ਖਲੜੀ ਰਸਵੰ ਮੰਗਦੀ ਏ ਤੇ ਪ੍ਰਕਿਰਤੀ ਨੇ ਇਹ ਰਸ ਬਣਾਏ ਹੋਏ ਨੇ ਕਿਉਂ ਬਣਾਏ ਨੇ ਬਣਾਏ ਨੇ ਰਸ ਲੈਣ ਵਾਸਤੇ ਜੀਵਨ ਮੰਦਰ ਹੈ ਮੰਦਰ ਵਿੱਚ ਇਹੀ ਕੁਛ ਹੈ ਇੰਦਰੀਆਂ ਦਾ ਰਸ ਹੈ ਅਸੀਂ ਇਹੀ ਪ੍ਰੇਰਣਾ ਦਿੰਦੇ ਆ ਜੀਵਨ ਦੀ ਮਹਾਂਤ ਹੈ ਇਥੇ ਬੜਾ ਪਰਬਲ ਇੰਦਰੀਆਂ ਦਾ ਰਸ ਹੈ ਅੱਖਾਂ ਦਾ ਰਸ ਕੰਨਾਂ ਦਾ ਰਸ ਨਾਸਕਾ ਦਾ ਰਸ ਰਸਨਾ ਦਾ ਰਸ ਅਲੜੀ ਦਾ ਰਸ ਕੋਈ ਰਸ ਮੁਕਦੇ ਮਹਾਰਸ ਮੈਂ ਤੁਹਾਨੂੰ ਸੀਮਾ ਵਿੱਚ ਸੁਣਾ ਰਿਹਾ ਕਿਉਂਕਿ ਸਿੱਖ ਸਮਾਜ ਵਿੱਚ ਇਤਨੀ ਗੱਲ ਖੁੱਲੀ ਹੁੰਦੀ ਔਰ ਜੋ ਪ੍ਰਗਟ ਰੂਪ ਦੇ ਸੰਸਾਰ ਦੇ ਚ ਮੌਜੂਦ ਹੈ ਤੇ ਵੰਮ ਮਾਰਗੀਆਂ ਨੇ ਆਖਿਆ ਉਹਦੀਆਂ ਲਹਿਰਾਂ ਉਸ ਦਾ ਸੂਖਸ਼ਮ ਅਸਰ ਤੇ ਮੌਜੂਦ ਹੈ ਅੱਧੇ ਤੋਂ ਜ਼ਿਆਦਾ ਪੰਜਾਬ ਜੋ ਪਤਿਤ ਹੋ ਗਿਆ ਨੌਜਵਾਨ ਉਹ ਵੀ ਇਹੀ ਤਰ੍ਹਾਂ ਬੇਸ਼ਕ ਚੰਗਿਆਂ ਚੰਗਿਆਂ ਨਾਲ ਮੇਰੀ ਗੱਲ ਹੋਈ ਹੈ ਜੋ ਬਹੁਤ ਸਿਆਣੇ ਨੇ ਟੀਕਸ਼ਨ ਬੁੱਧੀ ਰੱਖਦੇ ਨੇ ਐਹੀ ਕੁਝ ਕਹਿੰਦੇ ਇਤਨਾ ਜੋ ਰਸ ਇੰਦਰੀਆਂ ਦਾ ਪ੍ਰਭੂ ਨੇ ਬਣਾਇਆ ਕਿਸ ਵਾਸਤੇ ਬਣਾਇਆ ਚਲੋ ਮੰਨ ਲੈਨੇ ਆ ਪਰਮਾਤਮਾ ਇਹ ਜੀਵਨ ਮੰਦਰ ਹੈ ਔਰ ਰਸ ਹੈ ਤੋ ਰਸ ਫਿਰ ਅੱਖਾਂ ਦਾ ਹੈ ਕੰਨਾਂ ਦਾ ਹੈ ਨਾਸਕਾ ਦਾ ਹੈ ਖਲੜੀ ਦਾ ਹੈ ਰਸਨਾ ਦਾ ਹੈ ਔਰ ਕੀ ਹੈ ਇੰਦਰੀਆਂ ਦੇ ਰਸ ਨੂੰ ਹੀ ਕਾਮ ਰਸ ਕਹਿੰਦੇ ਨੇ ਤੋ ਕਹਿੰਦੇ ਨੇ ਇਹ ਮੰਦਰ ਕਾਮ ਰਸ ਦਾ ਆਵੇਂ ਕਹੀ ਜਾ ਰਹੇ ਨ ਭਗਤ ਰਾਮ ਰਸ ਦਾ ਮੰਦਰ ਹੈ ਰਾਮ ਦਾ ਮੰਦਰ ਉਹ ਕਹਿੰਦਾ ਨਹੀਂ ਕਾਮ ਦਾ ਉਹਨਾਂ ਨੇ ਜ਼ਮੀਨ ਦੁੱਤੇ ਪਰ ਕਾਮ ਦੇ ਮੰਦਰ ਬਣਾ ਅਜੇ ਵੀ ਮੌਜੂਦ ਨੇ ਬੜੇ ਉੱਚੇ ਉੱਚੇ ਮੰਦਰ ਕਾਮ ਦੇ ਮੰਦਿਰ ਕਿਉਂਕਿ ਮੈਂ ਵਿਲੇ ਸਮਝ ਜਤ ਕਦੇ ਮੈਨੂੰ ਮਿਲ ਜਾਏ ਵਕ ਵਕ ਧਰਮਾਂ ਦੀ ਸਟੱਡੀ ਕਰਦਾ ਰਹਿਣਾ ਮੈਂ ਉਹਨਾਂ ਦੇ ਧਰਮ ਗ੍ਰੰਥ ਪੜਦਾ ਰਹਿਣਾ ਵਾਂ ਮਾਰਗਿਆਂ ਦੀ ਮੈਂ ਮੈਸਟਰ ਡੀ ਕੀਤੀ ਸਿਰ ਸੜੀ ਨਾ ਕੀਤੀ ਮੈਂ ਉੱਥੇ ਪਹੁੰਚਿਆ ਕੋਨਾ ਖਜੂਰਾਹ ਮੈਂ ਗਿਆ ਆਪਣੇ ਪੂਰੇ ਨਾਲ ਸਾਥੀਆਂ ਨਾਲ ਮੈਂ ਕੋਨਾਰਕ ਵੀ ਗਿਆ ਭੁਵੇਂਸ਼ਰ ਵਿੱਚ ਕਟਕ ਦੀ ਸਾਡਾ ਆਪਰਾਮ ਸੀ ਤੇ ਮੈਂ ਖਣ ਕੋਨਾਰਕ ਨੇੜੇ ਹੋ ਗਿਆ ਕਾਮ ਦੇ ਮੰਦਰ ਇੰਦਰੀਆਂ ਦੇ ਰਸ ਦੇ ਮੰਦਰ ਅੱਜ ਵੀ ਪ੍ਰਸ਼ਾਦ ਮਿਲੇਗਾ ਸ਼ਰਾਬ ਦਾ ਮਾਸ ਦਾ ਅੱਜ ਵੀ ਬੇਸਤਰ ਮੰਦਰਾਂ ਦੇ ਵਿੱਚ ਦੇਵਦਾਸੀਆਂ ਮੌਜੂਦ ਨੇ ਜਿਨੂੰ ਅਸੀਂ ਗਨਕਾ ਕਹਿ ਸਕਦੇ ਹਾਂ ਵੈਸ਼ੀਆ ਕਹਿੰਦੇ ਐਂਟੀ ਰਾਮਾ राव ਆਂਧਰਾ ਪ੍ਰਦੇਸ਼ ਦੇ ਹੋ ਗੁਜ਼ਰੇ ਮਰਹੂਮ ਚੀਫ ਮਨਿਸਟਰ ਉਹਨਾਂ ਨੇ ਕਾਨੂੰਨ ਬਣਾ ਕੇ ਦੇਵਦਾਸੀ ਪ੍ਰਥਾ ਨੂੰ ਆਂਧਰਾ ਵਿੱਚ ਖਤਮ ਕੀਤਾ ਸੀ ਲੈਕਨ ਮਹਾਰਾਸ਼ਟਰ ਦੇਚ ਮੌਜੂਦ ਹੈ ਤਮਿਲ ਦੇਚ ਮੌਜੂਦ ਹੈ ਕਰਨਾਟਕ ਦੇਚ ਮੌਜੂਦ ਹੈ